ਦਾਣਾ ਫੱਕਾ ਸਾਂਭ ਲਿਆ ਵਾ?
ਹਾਂਜੀ ਹਾਂਜੀ ਬੀਜੀ, ਸਾਂਭ ਲਿਆ।
ਤੂੜੀ ਤੰਦ?
ਸਾਰਾ ਕੁਛ ਹੈ, ਮਜ਼ੇ ਨਾਲ ਸਾਂਭ ਲਿਆ। ਹੁਣ ਤੇ ਸਗੋਂ ਸਿੱਟ ਕਣੀ ਵੀ ਨਹੀਂ ਪਿਆ।
ਚੰਗਾ, ਬਰਸਾਤ ਦੇ ਅੱਗੋਂ ਅੱਗੋਂ।
ਹਾਂਜੀ।
ਜੇ ਬਰਸਾਤਾਂ ਪੈ ਜਾਣ, ਉਹ ਗੱਲ ਨਹੀਂ ਬਣਦੀ।
ਹਾਂ, ਉਹ ਤੇ ਹੈ ਹੀ ਆ।
ਹਾਂ।
ਲੈ ਹਾਂ, ਭੈਣ ਆਈ ਆ।
ਹਾਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ?
ਸਭ ਠੀਕ ਠਾਕ ਹੈ?
ਹਾਂ, ਠੀਕ ਠਾਕ, ਆਪਣੀ ਸੁਣਾ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਕੀ ਬਣਦਾ?
ਕੁਛ ਨਹੀਂ, ਮੈਂ ਥੋੜਾ ਪੈਲੀਆਂ ਨੂੰ ਗਿਆ ਤੇ ਉਧਰੋਂ ਆਇਆ ਵਾਂ।
ਅੱਛਾ। ਠੀਕ ਆ।
ਹੋਰ ਪਰਿਵਾਰ ਸਭ ਠੀਕ ਠਾਕ ਹੈ?
ਹਾਂ, ਠੀਕ ਠਾਕ ਵਾ। ਕਿਤੇ ਫੋਨ ਹੀ ਕਰ ਦਿਆ ਕਰੋ, ਫੋਨ ਤੇ ਹੱਥ 'ਚ ਹੀ ਲਈ ਫਿਰਨਾ, ਉਹ ਭੈਣ ਨੂੰ ਹੀ ਨਹੀਂ ਲੱਗਦਾ ਫੋਨ। ਹੈਂ?
ਨਹੀਂ, ਥੋੜਾ ਨਾ ਬਿਜੀ ਚੱਲਣ ਦੇ ਆ।
ਉਹੋ ਹੀ ਆ ਨਾ ਬਿਜੀ ਤੇ।
ਕਿਉਂਕਿ ਵਾਢੀਆਂ ਵੁੱਡੀਆਂ, ਦਾਣਾ ਫੱਕਾ, ਤੂੜੀ ਬਣਾਈ।
ਚਲੋ, ਭੈਣ ਭਰਾਵਾਂ ਦਾ ਪਿਆਰ ਬੜਾ ਹੁੰਦਾ ਵਾ।
ਨਹੀਂ, ਉਹ ਤੇ ਫਿਰ ਏਦਾਂ ਹੀ ਆ, ਹੁਣ ਹਨੋਰਾ ਤੇ
ਹਾਂ।
ਆ ਮਾਰਨਾ ਪੈਂਦਾ ਵਾ।
ਮਾਰਨਾ ਹੀ ਪੈਂਦਾ ਵਾ।
ਹਾਂਜੀ।
ਹਾਂ।
ਉਹ ਜੋਬਨ ਵੀ ਆਉਂਦਾ ਵਾ ਪਿੱਛੇ ਪਿੱਛੇ, ਉਹ ਨਾ ਤੂੜੀ ਬਣਾਈ ਸੀ ਤੇ ਉਹ ਨਾੜ ਨੂੜ ਜਿਹਾ ਠੀਕ ਕਰਨ ਦੇ ਸੀ ਵੀ ਪਨੀਰੀ ਪਨਾਰੀ ਬੀਜ ਲਈਏ।
ਅੱਛਾ।
ਆਉਂਦਾ ਪਿੱਛੇ ਪਿੱਛੇ ਉਹ ਵੀ।
ਮੇਰੀ ਗੱਲ ਸੁਣ, ਹੁਣ ਤੇ ਦਵਿੰਦਰ ਵੀ ਗਈ ਆ ਹਵੇਲੀ ਨੂੰ, ਕੁੜੀ ਨੂੰ ਲੈ ਕੇ ਕੀ ਸਿੰਮੂ ਨੂੰ ਆ ਕੀ ਗੱਲ ਹੋਣ ਡਈ ਆ, ਉਹ ਮੈਨੂੰ ਦੱਸ ਹੁਣ।
ਉਹ ਵੀ ਦੱਸਦਾ ਵਾਂ। ਜਾ ਪੁੱਤ, ਤੂੰ ਅੰਦਰ ਜਾ ਕੇ ਪੜ ਜਾ, ਪੱਖਾ ਚੱਲਣ ਡਿਆ ਅੰਦਰ।
ਐਡੀਆਂ ਵੀ ਹੁਣ ਤੁਹਾਡੀਆਂ ਕਿਹੜੀਆਂ ਗੱਲਾਂ ਹੋ ਗਈਆਂ ਵੀ ਜਿਹੜੀਆਂ ਇਹੋ ਜਿਹੀਆਂ ਹੁਣ ਇੱਕ ਦੂਜੇ ਤੋਂ ਓਹਲੇ ਹੋ ਹੋ ਕੇ ਕਰਨੀਆਂ ਪੈਂਦੀਆਂ ਵਾ? ਘਰ ਦੇ ਮਾਹੌਲ ਹੀ ਬਦਲ ਗਏ ਆ।
ਉਹ ਕੀ
ਨਿਆਣਿਆਂ ਦੇ ਪਰਦਾ ਰੱਖਣਾ ਪੈਂਦਾ ਵਾ। ਨਿਆਣੇ ਦੇ ਹੁੰਦੇ ਆ।
ਨਹੀਂ, ਆ ਦਵਿੰਦਰ ਕੀ ਕਰਦੀ? ਦਵਿੰਦਰ ਤੋਂ ਹੁਣ ਨਹੀਂ ਤੇ ਸਾਰਾ ਪਰਿਵਾਰ ਬੈਠਾ ਹੋਵੇ ਤੇ ਗੱਲ।
ਭੈਣ ਜੀ, ਗੱਲ ਉਹ ਨਹੀਂ ਆ, ਜਦੋਂ ਵੀ ਪੈਂਦੇ ਆ ਨਾ, ਕਹਿ ਦਿੰਦੇ ਆ ਵੀ ਕੁੜੀ ਨੂੰ ਉਹ ਸਕੂਲੋਂ ਹਟਾ ਲਈਏ, ਫਲਾਣੀ ਜਗ੍ਹਾ ਤੇ ਪਾਈਏ, ਸਰਕਾਰੀ ਸਕੂਲੇ ਪਾ ਦਈਏ ਜਿੱਥੇ ਖਰਚਾ ਘੱਟ ਹੋਵੇ।
ਹੂੰ। ਅੱਛਾ।
ਤੇ ਇਸੇ ਗੱਲ ਨੂੰ ਲੈ ਕੇ ਘਰ 'ਚ ਟੈਨਸ਼ਨ ਜੀ ਚੱਲਣ ਡਈ ਆ।
ਲੈ, ਇਹ ਕਿਹੜੀ ਗੱਲ ਵਾ? ਹੁਣ ਨਿਆਣੇ ਵੀ ਨਹੀਂ ਚੱਜ ਦੇ ਸਕੂਲੇ ਪੜਾਉਣੇ? ਆਹ ਕਿੱਦਾਂ ਦੀਆਂ ਗੱਲਾਂ ਕਰਨ ਡਏ ਈ ਓ?
ਉਹ ਭੈਣ ਜੀ, ਗੱਲ ਉਹ ਨਹੀਂ ਆ, ਇਹਨਾਂ ਨੇ ਦੋ ਤਿੰਨ ਵਾਰੀ ਕਹਿ ਦਿੱਤਾ ਵਾ ਵੀ ਇਹ ਤੇ ਤੁਸੀਂ ਉੱਥੋਂ ਲਿਆਂਦੀ, ਜੇ ਆਪਣੀ ਹੁੰਦੀ ਤੇ ਪੜ੍ਹਾ ਲੈਂਦੇ।
ਤੇ ਦਵਿੰਦਰ ਦੀ ਜ਼ਬਾਨ ਨਹੀਂ ਗੀ ਆਪਣੀ।
ਬੀਜੀ, ਮੇਰੀ ਗੱਲ ਸੁਣ, ਤਿੰਨਾਂ ਦਿਨਾਂ ਦੀ ਕੁੜੀ ਸੀ ਜਦੋਂ ਝੋਲੀ 'ਚ ਪਵਾਈ, ਪੁੱਤਾਂ ਨਾਲੋਂ ਵੱਧ ਕੇ ਰੱਖੀ ਆ। ਕਦੀ ਇਹੋ ਜਿਹਾ ਕਦੀ ਸੋਚਿਆ ਨਹੀਂ ਵੀ ਜਾਂ ਉਹ ਏਦਾਂ ਤੇ ਉਹ ਏਦਾਂ ਵਾ।
ਉਹਨਾਂ ਦੇ ਉੱਪਰਿਆਂ ਨੂੰ ਮਿਸਿਆ ਹੀ ਨਹੀਂ ਕਦੀ।
ਤੇ ਫਿਰ ਇਹ ਕੋ ਗੱਲਾਂ ਕਰਦੀ ਇੰਨੀਆਂ?
ਤੈਨੂੰ ਤਾਂ ਮੈਂ ਇੱਕੋ ਗੱਲ ਦੱਸਦੀ ਆ ਵੀ ਇਹਦੀ ਜ਼ਬਾਨ ਨਹੀਂ ਆਪਣੀ।
ਸਮਝਾ ਦਿਓ, ਨਹੀਂ ਤੇ ਮੈਂ ਹੁਣ ਬਾਲ ਕੇ ਤੇ ਇੱਥੇ ਕਹਿ ਦੇਣਾ ਹੁਣ।
ਉਹ ਬਾਕੀ ਭੈਣ ਜੀ, ਅਸੀਂ ਤੇ ਕੁੜੀ ਨੂੰ ਨਾ ਇਦਾਂ ਫੁੱਲਾਂ ਵਾਂਗੂ ਰੱਖਿਆ, ਸਾਡੀਆਂ ਤੇ ਸਾਰੀਆਂ ਆਸਾਂ ਉਮੀਦਾਂ ਹੀ ਕੁੜੀ ਤੇ ਆ।
ਉਹ ਨਹੀਂ ਸਮਝਣ ਵਾਲੀ।
ਅਸੀਂ ਤੇ ਕਦੀ ਸਮਝਿਆ ਨਹੀਂ ਵੀ ਉਹ ਕੁੜੀ ਪੁੱਤ ਬਣਾ ਕੇ ਰੱਖੀ ਅਸੀਂ।
ਮੈਨੂੰ ਪਤਾ ਵਾ, ਮੇਰੇ ਤੋਂ ਬਿਹਤਰ ਹੋਰ ਕੌਣ ਜਾਣਦਾ? ਭੂਆ ਭਤੀ ਤੇ ਆਂਦੇ ਹੁੰਦੇ ਉਹ ਤੇ ਮੇਰਾ ਤੇ ਆਂਦੇ ਹੁੰਦੇ ਵੀ ਉਹ ਕੀ ਉਹ ਗੱਲ ਖਾਣ ਪਾਉਣ ਵਾਲੀ ਗੱਲ।
ਇੱਕੋ ਭੜੋਲੇ ਦਾ ਵੀ।
ਗੱਲ ਪਤਾ ਕੀ ਆ, ਤੁਸੀਂ ਸਮਝਦੇ ਜੇ, ਜਿਹੜੇ 24 ਘੰਟੇ ਇੱਥੇ ਰਹਿੰਦੇ ਉਹ ਨਹੀਂ ਸਮਝਦੇ, ਪਤਾ ਨਹੀਂ ਕਿਉਂ। ਇਹ ਮੁੰਡਾ ਤੇ ਚੰਗੇ ਸਕੂਲੇ ਪੜ੍ਹਾਉਣਾ ਵਾ ਤੇ ਕੁੜੀ ਨੂੰ ਇਹ ਨਾਰਮਲ ਪੜ੍ਹਾ ਲਓ, ਤੇ ਬਗਾਨੇ ਘਰ ਹੀ ਜਾਣੀ ਆ, ਇਹਨੇ ਰੋਟੀਆਂ ਪਕਾਉਣੀਆਂ ਉੱਥੇ।
ਤੇਰੇ ਤੇਰੇ ਵਾਸਤੇ ਕਹਿ ਬਗਾਨੀ ਹੋਊਗੀ, ਸਾਡੇ ਵਾਸਤੇ ਪੁੱਤ ਵਾ ਉਹ।
ਉਹਦੀ ਸੋਚ ਵਾ ਗਲਤ।
ਹੈਂ, ਗਲਤ ਸੋਚ ਵਾ ਇਹਦੀ।
ਗਲਤ ਸੋਚ ਆ ਉਹਦੀ।
ਐਦਾਂ ਦੀ ਸੋਚ ਜਿਹੜੀ ਆਂਦੇ ਹੁੰਦੇ ਅੱਜ ਕੱਲ ਤੇ ਕੋਈ ਰੱਖਦਾ ਨਹੀਂ ਆ, ਤੇ ਇਹਨੇ ਕਿੱਦਾਂ ਦੀ ਸੋਚ ਰੱਖ ਕੇ ਬੈਠੀ ਮਨ 'ਚ।
ਹਾਂ।
ਮੈਨੂੰ ਕਹਿੰਦੇ ਇਹ ਤੁਸੀਂ ਸਮਝੋ ਵੀ ਇਹਨੂੰ ਦਾਜ ਵੱਧ ਦੇ ਦਾਂਗੇ, ਚੰਗੇ ਘਰ ਵਿਆਹ ਦਾਂਗੇ। ਮੈਂ ਆਖਿਆ ਵੀ ਅਸਲੀ ਦਾਜ ਤੇ ਵਿੱਦਿਆ ਹੁੰਦੀ ਆ, ਪੜ੍ਹਾਈ ਹੁੰਦੀ ਆ, ਜਿਹੜੀ ਸਾਰੀ ਉਮਰ ਕੰਮ ਆਉਣੀ ਆ।
ਹਾਂ, ਸਾਰੀ ਉਮਰ ਕੰਮ ਆਉਣੀ।
ਹਾਂ, ਸਾਡੀ ਕੁੜੀ ਨੇ ਕੀ ਪਤਾ ਕੀ ਕੀ ਬਣਨਾ ਅੱਗੇ, ਅਫਸਰ ਬਣੇ, ਕੀ ਬਣੇ, ਜੋ ਮਰਜ਼ੀ ਬਣੇ।
ਪਤਾ ਨਹੀਂ ਜਾਂ ਤੇ ਫਿਰ ਸਾੜਾ ਹੁੰਦਾ ਹੋਊ ਤੇ ਜਾਂ ਫਿਰ ਹੈਂ ਆ ਇੱਕ ਪਰਿਵਾਰ ਚ ਹੋ ਗਏ ਤੇ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਣੀਆਂ।
ਇਹੋ ਗੱਲ, ਇਹੋ ਗੱਲ ਵਾ, ਇਹੋ ਗੱਲ ਵਾ। ਕੁੜੀ ਪੜ੍ਹਾਈ 'ਚ ਬਹੁਤ ਹੁਸ਼ਿਆਰ ਵਾ, ਉਹਦੇ ਕੋਲ ਜਰੀ ਨੀ ਗੀ ਜਾਂਦੀ। ਮੈਂ ਤੈਨੂੰ ਗੱਲ ਦੱਸਦੀ ਆ।
ਇਹੋ ਗੱਲ ਵਾ, ਇਹੋ ਹੀ ਗੱਲ ਵਾ।
ਆਹੋ।
ਅਸੀਂ ਕਿਹੜੀ ਵੀ ਮਤਲਬ ਖੁਸ਼ੀ ਨਾਲ ਲਈ ਸੀ ਬੜੀ ਨਾ, ਮਰਦਾ ਕੀ ਨਹੀਂ ਕਰਦਾ। ਕਹਿੰਦੇ ਨਾ ਡੁੱਬਦੇ ਨੂੰ ਤਿਨਕੇ ਦਾ ਸਹਾਰਾ।
ਉਹੋ ਹੀ ਕਿ।
ਸਾਡੀ ਕੋਈ ਰੱਬ ਨੇ ਔਲਾਦ ਨਹੀਂ ਦਿੱਤੀ ਤੇ ਅਸੀਂ ਧੀ ਲਈ ਵੀ ਚਲੋ ਇਹਦੇ ਸਹਾਰੇ ਆਪਾਂ ਜ਼ਿੰਦਗੀ ਕੱਢ ਲਾਂਗੇ।
ਹਾਂ, ਉਹੋ ਹੀ, ਪਰ ਇਹਨਾਂ ਨੂੰ ਕੌਣ ਸਮਝਾਵੇ?
ਉਹ ਮਰਦਾ ਤੇ ਅੱਖ ਵੀ ਚੱਬਦਾ ਵਾ। ਆਹੋ ਹਾਂ।
ਨਾ ਉਹਦੀ ਮਾਂ ਮਰਦੀ ਸ਼ੂਗਰ ਦੇ ਨਾਲ, ਨਾ ਉਹ ਮਾਂ ਮਿੱਠ ਹੁੰਦੀ ਤੇ ਨਾ ਸਾਡੇ ਕੋਲ ਆਉਂਦੀ। ਉਹ ਤੇ ਅਸੀਂ ਆਖਿਆ ਵੀ ਚਲੋ ਇਹਨੂੰ ਵੀ ਸਹਾਰਾ ਚਾਹੀਦਾ ਵਾ ਤੇ ਸਾਨੂੰ ਵੀ ਚਾਹੀਦਾ ਵਾ।
ਚਾਹੀਦਾ ਵਾ ਤੇ ਰੱਬ ਨੇ ਲੇਖ ਹੀ ਖਰੇ ਏਦਾਂ ਦੇ ਲਿਖੇ ਸੀ।
ਹੂੰ ਇੱਦਾਂ ਦੇ ਲਿਖੇ।
ਹਾਂ, ਲੈਣ ਤੀ।
ਚਲੋ ਉਹਦੀ ਮਾਂ ਮਰ ਗਈ, ਅਸੀਂ ਲੈਣ ਦੀ ਤੇ ਅਸੀਂ ਤਾਂ ਹੁਣ ਕਦੀ ਉਹ 'ਚ ਫਰਕ ਹੀ ਨਹੀਂ ਸਮਝਿਆ ਵੀ ਅਸੀਂ ਬਾਹਰੋਂ ਆਂਦੀ ਜਾਂ ਕਿੱਦਾਂ ਆਂਦੀ ਆ, ਹੁਣ ਕੁੜੀ ਸੁਣਦੀ ਨਾ ਹੋਵੇ।
ਕੁੜੀ ਜਵਾਨ ਹੋਣ ਡਈ, ਏਦਾਂ ਦੀਆਂ ਗੱਲਾਂ ਕਰਦੇ ਚੰਗੇ ਲੱਗਦੇ? ਮਾੜੀ ਜਿਹੀ ਵੀ ਕੁੜੀ ਦੇ ਭਿਣਕ ਪੈ ਗਈ ਮਤਲਬ ਕੰਨ 'ਚ ਤੇ ਆਖਣਾ ਲੈ ਮੈਂ ਘਰੇ ਸੋਚੂਗੀ ਉਪਰੂ ਨਹੀਂ ਹੈ।
ਵੀ ਮੈਂ ਵੀ ਉਪਰੀ ਆ, ਉਹਨੇ ਆਖਣਾ ਮੈਂ ਉਪਰੀ ਆਂਦਾ।
ਪਰ ਹੁਣ ਤੁਸੀਂ ਵੱਡੇ ਜੇ, ਤੁਸੀਂ ਆਏ ਜੇ, ਇਹਨਾਂ ਦੇ ਕੰਨ 'ਚ ਚੰਗੀ ਤਰ੍ਹਾਂ ਸਮਝਾ ਕੇ ਜਾਓ।
ਆਹੋ, ਤੈਨੂੰ ਕਹਿਣ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਬੀਜੀ, ਤੁਹਾਨੂੰ ਵੀ ਮੈਂ ਆਪੇ ਕਹਿ ਦੇਣਾ। ਵੇਖੀ ਤੀਰ ਵਾਂਗੂ ਕਿੱਦਾਂ ਸਿੱਧੀ ਹੁੰਦੀ, ਜਿਹੜੀ ਗੱਲਾਂ ਕਰਦੀ ਨਾ ਹਟ ਜੂਗੀ ਗੱਲਾਂ ਕਰਨੋਂ।
ਕੀ ਨਾ ਘਰਾਂ ਵਿੱਚ 19 21 ਹੋ ਜਾਂਦੀ ਆ, ਖਰਚੇ ਕਦੀ ਵੱਧ ਗਏ ਕਦੀ ਘੱਟ ਗਏ, ਕਦੀ ਪੈਸੇ ਫੜਨੇ ਵੀ ਪੈਂਦੇ ਆ, ਕਦੀ ਵਾਧੂ ਵੀ ਹੋ ਜਾਂਦੇ ਆ। ਤੇ ਮੈਨੂੰ ਉਸ ਚੀਜ਼ ਦਾ ਦੁੱਖ ਨਹੀਂ ਆ ਵੀ ਖਰਚੇ ਤੋਂ ਕਹਿਣ ਡੇ ਆ, ਮੈਨੂੰ ਦੁੱਖ ਆ ਵੀ ਕੁੜੀ ਨੂੰ ਜਿਹੜਾ ਇਹ ਕਹਿੰਦੇ ਨਾ ਬਾਰ-ਬਾਰ ਵੀ ਇਹ ਤੇ ਬਗਾਨੀ ਆ, ਇਹਨੂੰ ਤੇ ਵਿਆਹ ਕੇ ਤੇ ਇਹਦਾ ਵਿਆਹ ਚੰਗਾ ਕਰ ਦਾਂਗੇ, ਫਲਾਣਾ ਕਰ, ਸਰਕਾਰੀ ਸਕੂਲੇ ਪਾ ਦਿਓ, ਖਰਚੇ ਨਹੀਂ ਚੁੱਕੇ ਜਾਣ ਡੇ।
ਆਹੋ, ਇਹ ਤੇ ਹੈ ਹੀ ਆ।
ਆਹ ਗੱਲ ਦੁੱਖ ਮਾਰਦਾ ਵਾ।
ਹਟ ਜਾਊਗਾ, ਕੋਈ ਨਹੀਂ। ਜਿਹੜੀ ਕਹਿੰਦੀ ਨਾ ਤੇ ਗੱਲ ਸੁਣ ਹੁਣ ਇੱਕ, ਜਦੋਂ ਪਹਿਲੇ ਦਿਨ ਗੱਲ ਇਹ ਕਹੀ ਸੀ ਨਾ, ਉਦੋਂ ਇਹਦਾ ਮੂੰਹ ਮੋੜਦੇ ਸਾਰੇ ਜਣੇ। ਬੀਜੀ ਤੁਸੀਂ ਇਹਦਾ ਮੂੰਹ ਮੋੜਦੇ ਨਾ ਤੇ ਇਹਨੇ ਮੁੜ ਕੇ ਨਹੀਂ ਗੱਲ ਕਰਨੀ।
ਇਹ ਭੈਣਾਂ ਬੜੀ ਤੇਜ਼ ਓ, ਉਹ ਕਿਸੇ ਦੀ ਮੰਨਦੀ ਆ?
ਮੰਨ ਲੂਗੀ, ਵੇਖੀ ਕਿੱਦਾਂ ਮੰਨਦੀ ਹੁਣ।
ਤੇਰੀ ਭਾਵੇਂ ਹੁਣ ਮੰਨ ਲੈ, ਤੂੰ ਕਹਿ ਕੇ ਵੇਖ ਲਾ, ਕਹਿ ਕੇ ਵੇਖ ਲਾ ਪੁੱਤ ਤੂੰ ਵੀ।
ਵੇਖੀ ਹੁਣ ਮੰਨਦੀ ਕਿ ਨਹੀਂ, ਤੁਹਾਡੇ ਸਾਹਮਣੇ ਵੇਖੀ ਮੈਂ ਮਨਾਉਂਦੀ ਉਹਨੂੰ। ਦਿਲ 'ਚ ਨਾ ਕੁਛ ਵੀ ਕਰੀ ਚੰਗਾ।
ਨਹੀਂ, ਦਿਲ 'ਚ ਕੀ ਕਰਨਾ ਵਾ, ਛੱਡੋ ਇਸ ਗੱਲ ਨੂੰ।
ਹਾਂ, ਆਹੋ।
ਮਾਤਾ ਪ੍ਰੀਤੀ ਕਿੱਥੇ ਆ?
ਉਹ ਨਹਾਉਣ ਡਈ ਆ।
ਚਲੋ ਆਉਂਦੀ ਆ ਨਾ ਨਹਾ ਕੇ ਤੇ ਉਹਨੂੰ ਕਹੀ ਪੰਜ ਚਾਰ ਕੱਪ ਚਾਹ ਬਣਾ ਦੇ, ਬੰਦੇ ਲੱਗੇ ਬਾਹਰ, ਤੇ ਉਹ ਚਾਹ ਦੇ ਆਉਂਗਾ ਮੈਂ।
ਠੀਕ ਆ, ਠੀਕ, ਠੀਕ ਆ, ਠੀਕ ਆ।
ਠੀਕ ਆ? ਹਾਂ।
ਮਨਜੀਤ ਇੱਥੇ ਹੀ ਆ?
ਮਨਜੀਤ ਇੱਥੇ ਹੀ ਆ।
ਮਿਲਣਾ ਵਾ, ਪਿਛਲੀ ਵਾਰ ਮੈਂ ਜਦੋਂ ਆਈ ਸੀ ਤੇ ਮਿਲ ਕੇ ਨਹੀਂ ਗਈ, ਗੁੱਸਾ ਕਰਦੀ ਸੀ।
ਚੱਲ ਕੋਈ ਗੱਲ ਨੀ, ਮਿਲਿਆ।
ਆਹੋ, ਮਿਲ ਆਉਂਦੀ ਆ। ਤੇ ਦਿਲ 'ਚ ਨਾ ਕੁਛ ਵੀ ਸੋਚਿਓ, ਵੇਖਿਓ ਮੈਨੂੰ ਕਿੱਦਾਂ ਸਿੱਧੀ ਕਰਦੀ ਆ।
ਗੁੱਸਾ ਤਾਂ ਹੁੰਦਾ ਹੀ ਆ।
ਇਹ ਜਿਹੜੇ ਵਿਤਕਰੇ ਇਹੋ ਜਿਹੇ ਕਰਦੀ ਆ।
ਇਸ ਤਰ੍ਹਾਂ ਤਾਂ ਪੈਂਦਾ ਹੀ ਆ ਜਦੋਂ ਏਦਾਂ ਕੋਈ ਕਰੇ।
ਤੁਸੀਂ ਪਹਿਲਾਂ ਨਹੀਂ ਨਾ ਇਹਨੂੰ ਸਮਝਾਇਆ, ਪਹਿਲਾਂ ਸਮਝਾਉਂਦੇ ਤੇ ਕੋਈ ਏਦਾਂ ਦੀ ਗੱਲ ਹੀ ਨਹੀਂ ਹੋਣੀ।
ਮਨਜੀਤ, ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ।
ਕਦੋਂ ਦੇ ਆਏ?
ਸਵੇਰ ਦੀ ਆਈ ਮੈਂ। ਪ੍ਰੀਤ ਨਹਾਉਣ ਡਈ ਤੇ ਦਵਿੰਦਰ ਗਈ ਹਵੇਲੀ, ਤੇ ਮੈਂ ਕਿਹਾ ਚੱਲ ਮੈਂ ਤੈਨੂੰ ਮਿਲ ਆਉਂਦੀ।
ਠੀਕ ਆ, ਬਹਿ ਜਾਓ ਦੀ।
ਹੋਰ?
ਪਾਣੀ ਲਿਆਵਾਂ ਦੀ?
ਨਾ ਨਾ, ਕਿਸੇ ਚੀਜ਼ ਦੀ ਨਹੀਂ ਲੋੜ।
ਹਾਂਜੀ।
ਮੈਂ ਕਿਹਾ ਚੱਲ ਮੈਂ ਮਿਲ ਹੀ ਆਵਾਂ, ਅੱਗੇ ਗੁੱਸਾ ਕਰਦੀ ਸੀ।
ਤੇ ਗੁੱਸਾ ਫਿਰ ਆਪਣਿਆਂ ਤੇ ਕਰਨਾ, ਹੋਰ ਕਿਤੇ ਬਗਾਨਿਆਂ ਤੇ ਥੋੜਾ ਕਰਨਾ।
ਨਹੀਂ,
ਉਧਰ ਆਪਣੀਆਂ ਭਾਬੀਆਂ ਕੋਲ ਹੋ ਕੇ ਚੱਲ ਜਾ ਤੇ ਇੱਧਰ ਚਾਚੇ ਦੀ ਨੂੰਹ ਮਾੜੀ ਲੱਗਦੀ ਹੈ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਆ। ਚਾਚੇ ਦੀ ਨੂੰਹ ਕਿਉਂ ਕਹਿਣਾ, ਮੇਰੀ ਆਪਣੀ ਆ ਤੂੰ। ਮੈਂ ਨਹੀਂ ਇਹੋ ਜਿਹੇ ਵਿਤਕਰੇ।
ਫਿਰ ਮੇਰੇ ਕੋਲ ਹੋ ਕੇ ਨੀ ਜਾਂਦੇ ਤੇ ਫਿਰ ਚਾਚੇ ਦੀ ਨੂੰਹ ਸਮਝਦੇ ਜੀ।
ਨਹੀਂ, ਉਦੋਂ ਟਾਈਮ ਹੀ ਏਦਾਂ ਦਾ ਸੀ, ਤਾਈਓ ਹੁਣ ਮੈਂ ਪਹਿਲਾਂ ਆ ਗਈ ਆ ਨਾ।
ਓਕੇ ਬਵੋ। ਹੋਰ ਸੁਣਾਓ ਵੀ ਤੁਸੀਂ ਕਾਸ਼ ਠੀਕ ਹੀ?
ਹਾਂ, ਠੀਕ ਆ, ਆਪਣੇ ਸੁਣਾਓ ਤੁਸੀਂ।
ਠੀਕ ਵਾ। ਹੋਰ ਜਦੋਂ ਆਉਂਦੇ ਉਦੋਂ ਕਹਿ ਦਿੰਦੇ ਬਸ ਚੱਲ ਜਾਣਾ, ਚੱਲ ਜਾਣਾ ਵਾ, ਅੱਜ ਰਾਤ ਰਵੋ ਸਾਡੇ ਘਰ ਵੀ।
ਕੋਈ ਨਹੀਂ, ਰਾਤ ਹੀ ਰਹਿਣਾ ਸੀ। ਵੇਖ ਮੇਰੀ ਗੱਲ ਸੁਣ, ਇੱਥੇ ਆਉਣਾ ਕੀ ਆ?
ਕਿਉਂ, ਕੀ?
ਇਹਨਾਂ ਨੇ ਤੇ ਹੋਰ ਹੀ ਆਂਦੇ ਹੁੰਦੇ ਵੀ ਖਲਾਰੇ ਪਾਏ ਹੁੰਦੇ ਆਉਂਦਿਆਂ ਨੂੰ।
ਕਾਹਦੇ ਖਲਾਰੇ ਹੁਣ ਪਾਤੇ ਇਹਨਾਂ ਨੇ?
ਗੱਲ ਉਹ ਕੁੜੀ ਤੋਂ, ਤੈਨੂੰ ਵੀ ਇਸ ਗੱਲ ਦਾ ਪਤਾ ਵਾ ਕਿ ਦੋਵਾਂ ਤਿੰਨਾਂ ਦਿਨਾਂ ਦੀ ਕੁੜੀ ਸੀ ਜਦੋਂ ਪ੍ਰੀਤ ਹੁਣਾਂ ਆਪਣੀ ਝੋਲੀ ਚ ਪਵਾ ਲਈ, ਤੇ ਚਲੋ ਉਹਨਾਂ ਦੇ ਵੀ ਨਿਆਣਾ ਹੈ ਨਹੀਂ, ਇਹਨਾਂ ਨੂੰ ਬਾਜੀ ਮਿਲ ਗਈ।
ਮਿਲ ਗਈ।
ਤੇ ਚੱਲ ਇਹ ਵਾ ਜਿੱਦਾਂ ਮਰਜ਼ੀ ਆ, ਕੁੜੀ ਜਵਾਨ ਹੋ ਗਈ ਅੱਜ।
ਹੋ ਗਈ, ਹੋ ਗਈ।
ਤੇ ਇਹ ਹੁਣ ਦਵਿੰਦਰ ਜਿਹੜੀ ਇਹ ਖਾਰ ਖਾਂਦੀ ਆ ਵੀ ਇਹ ਹੁਣ ਆਪਣੀ ਨਹੀਂ ਆ, ਤੇ ਏਦਾਂ ਕਿੱਦਾਂ ਹੋ ਜੇ, ਜਦੋਂ ਇੰਨੀ ਕੁ ਜਿੰਨੀ ਨੂੰ ਲਿਆ ਤੇ ਹੁਣ ਐਡੀ ਕਰਤੀ, ਤੇ ਉਹ ਕਿੱਦਾਂ ਹੁਣ ਆਪਣੀ ਨਹੀਂ ਆ?
ਵੇ ਭੈਣ, ਕਰਦੀ ਆ ਦਵਿੰਦਰ ਉਹ ਗੱਲ ਵੀ ਪੁੱਠੇ ਕੰਮ ਹੀ ਕਰਦੀ ਨਾ, ਪੁੱਠੇ ਛੱਡ ਤੂੰ ਸੜਦੀ ਵੀ ਬੜਾ ਵਾ। ਉਹ ਗੱਲ ਹੀ ਨਾ, ਗੱਲ ਇਹ ਵਾ ਵੀ ਜਦੋਂ ਹੁਣ ਤੂੰ ਮੰਨ ਲਾ ਇੰਨੀ ਕੁ ਜਿੰਨੀ ਲਈ, ਲੇਖ ਲਿਖਾ ਕਰ ਲਿਆ ਸਭ ਕੁਝ, ਉਹ ਚ ਕੀ ਫਰਕ ਰਹਿ ਗਿਆ? ਆਪਣੀ ਚ ਤੇ ਪਰਾਈ ਚ ਕੋਈ ਫਰਕ ਹੈਗਾ?
ਹੁਣ ਇਹਦੇ ਵਾਸਤੇ ਪਰਾਈ ਹੋਊ, ਸਾਡੇ ਵਾਸਤੇ ਨਹੀਂ ਨਾ ਪਰਾਈ। ਮੇਰੇ ਤੇ ਭਰਾ ਦੀ ਹੁਣ ਉਹ ਅਣਸਾ ਹੋ ਗਈ ਨਾ।
ਅਣਸਾ ਹੋ ਗਈ ਨਾ, ਉਹ ਕਿੱਦਾਂ ਪਰਾਈ ਹੋ ਜੂਗੀ ਇਹਦੇ ਵਾਸਤੇ? ਇਹ ਸਹੀ ਗੱਲ ਕਰਦੀ, ਇਹ ਏਦਾਂ ਹੀ ਆ ਦਵਿੰਦਰ।
ਤੇ ਹੁਣ ਕਿਉਂ ਸਰਕਾਰੀ ਸਕੂਲੇ ਪਾਵੇ?
ਬਣਦੀ ਨਹੀਂ।
ਹੈਂ, ਕਹਿੰਦੀ ਵੀ ਉਹਨੂੰ ਕੁੜੀ ਨੂੰ ਸਰਕਾਰੀ ਸਕੂਲੇ ਪਾਓ, ਏਦਾਂ ਮੈਨੂੰ ਦੱਸਣ ਡਏ ਆ। ਪਿੰਦਰ ਮੈਨੂੰ ਡਿਆ ਸੀ ਹਨੋਰੇ ਮਾਰਨ ਵੀ ਭੈਣ ਹੁਣ ਜਿਹੜੀ ਗੱਲ ਤੂੰ ਹੀ ਕਰਨੀ ਆ। ਤੇ ਹੁਣ ਵੇਖ ਘਰ ਦੀਆਂ ਕੁੜੀਆਂ ਗੱਲ ਕਰਨ ਤੇ ਫੇਰ ਉਹ ਵਾਂਝੇ ਤੇ ਮੇਰੀ ਗੱਲ ਚੜ੍ਹ ਜਾਣੀ ਆ।
ਤਾਂ ਵੀ ਉਹ ਗੱਲ ਵੀ ਤੂੰ ਬੁਰੀ ਲੱਗਣੀ ਆ।
ਬੁਰੀ ਲੱਗਣੀ ਆ।
ਉਹ ਜਿਹੜੀ ਲੱਗਣ ਡਈ ਤੂੰ ਵੀ ਬੁਰੀ ਲੱਗਣ ਡੈ ਪੈਣਾ ਵਾ ਉਹਨੂੰ।
ਉਹ ਗੱਲ ਖਰੇ।
ਕੀ ਆ ਵੀ ਦੱਸ, ਉਹਦੀ ਤੇ ਮਰ ਗਈ ਉਹ ਗੱਲ, ਮਾਂ ਤੇ ਉਹ ਹੋ ਗਈ ਮਾਂ ਮੀਟਰ। ਚਲੋ ਉਧਰੋਂ ਮਾਂ ਮੀਟਰ ਬਣੀ, ਹੁਣ ਉਹਨੇ ਆਪਣੇ ਮਾਸਾ ਕੁ ਜਿੰਨੀ ਲਿਆ ਕੇ ਪਾਲ ਕੇ ਆਪਣੀ ਧੀ ਬਣਾਈ, ਹੁਣ ਥੋੜਾ ਉਹ ਮਾਂ ਮੀਟਰ ਖਵਾਈ ਜਾਊਗੀ। ਖਵਾਈ ਜਾਂਦੀ। ਉਹ ਹੁਣ ਆਪ ਭਾਜੀ ਇੰਨਾ ਕੰਮ ਕਰਦਾ ਵਾ, ਉਹ ਧੀ ਜੋਗਾ ਹੀ ਕਰਨ ਡਿਆ ਨਾ।
ਕਰਨ ਡਿਆ, ਕਰਨ ਡਿਆ।
ਇਹ ਆਂਦੀ ਹੋਣੀ ਵੀ ਮੇਰੇ ਮੁੰਡੇ ਦੇ ਬਸ ਚੂਲ ਗਲੂਬੇ ਹੁੰਦੇ, ਇਹ ਇਹਨਾਂ ਨੇ ਕਿਉਂ ਲਈ ਆ, ਇਹੋ ਚਾਹੁੰਦੀ ਹੋਊਗੀ ਫਿਰ।
ਹੁਣ ਤੈਨੂੰ ਪਤਾ, ਹੁਣ ਮੈਂ ਮੂੰਹੋਂ ਕਿੱਦਾਂ ਕਹਿ ਸਕਦੀ, ਤੂੰ ਤੇ ਆਪ ਸਿਆਣੀ ਆ ਵੀ ਇਹੋ ਜਿਹੀਆਂ ਹੀ ਗੱਲਾਂ ਮਾਰਦੀਆਂ ਇੱਕ ਦੂਜੇ, ਢਿੱਡਾਂ ਨੂੰ ਢਿੱਡ ਖਾਣ ਡਏ ਆ।
ਖਾਣ ਡਏ ਭੈਣੇ, ਗੱਲ ਤੇਰੀ ਸਹੀ ਆ, ਢਿੱਡਾਂ ਨੂੰ
ਕੱਲ ਨੂੰ ਕੁੜੀ ਨੂੰ ਏਦਾਂ ਕੁੜੀ ਦੇ ਸਾਹਮਣੇ ਜਿੱਦਾਂ ਲੜਦੇ ਆ, ਕਰਦੇ ਗੱਲਾਂ, ਤੇ ਕੱਲ ਨੂੰ ਪਤਾ ਲੱਗੂ ਤੇ ਕੁੜੀ ਦੇ ਮਨ 'ਚ ਕੀ ਆਊ ਵੀ ਮੈਂ ਕੌਣ ਵਾਂ?
ਕੌਣ ਵਾਂ, ਤੇ ਉਹਦੇ ਤੇ ਬੁਰਾ ਅਸਰ ਪਊਗਾ, ਉਹ ਫਿਰ ਕਈ ਕੁਛ ਸੋਚੂਗੀ ਨਿਆਣੀ ਤੇ ਫਿਰ ਫੇਕ ਇਹਨਾਂ 'ਚ ਵੀ ਪਵਾਊਗੀ। ਉਹ ਗੱਲ ਹੋਣੀ ਨਾ, ਫਿਰ ਫੇਕ ਹੀ ਪੈਣੀ ਨਾ ਕਿ ਜਾ ਉਹ ਮੰਮੀ ਪਾਪਾ ਕਰਦੀ ਫਿਰਦੀ ਆ।
ਉਹਨੇ ਮੁੜ ਕੇ ਉਹੀ ਕਹਿਣਾ ਵਾ ਵੀ ਖਰੇ ਮੈਨੂੰ ਸੱਚੀ ਇਹਨਾਂ ਲੈ ਕੇ ਪਾਲਿਆ, ਹੁਣ ਤਾਂ ਉਹਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਹੋਊਗਾ ਵੀ ਮੈਨੂੰ ਪਾਲਿਆ ਜਾਂ ਕਿੱਦਾਂ ਵਾ। ਵੇਖ ਭੈਣ, ਤੂੰ ਉਹਨੂੰ ਨਾ ਸਹਿਜ ਮਤੇ ਨਾਲ ਨਾ ਸਮਝਾਈ, ਠੰਡੇ ਜਿਹੇ ਸੁਭਾਅ ਦੇ ਨਾਲ, ਵੀ ਹੁਣ ਉਹਨੇ ਕੁੜੀ ਵੀ ਲਈ ਆ ਤੇ ਖਰਚਾ ਵੀ ਕਰਨਾ ਵਾ ਉਹਦਾ, ਠੀਕ ਵਾ ਨਾ? ਤੇ ਭਈ ਤੂੰ ਹੁਣ ਉਹ ਗੱਲ ਵੀ ਬੁਰਾਈ ਖੱਟਣ ਵਾਲੀ ਗੱਲ ਨਾ ਕਰ, ਗਾੜੀ ਲੱਗ ਕੇ ਤੇ ਸੋਭਾ ਖੱਟ।
ਇਦਾਂ ਤੇ ਹੁਣ ਸੋਚ ਹੋਵੇ ਤੇ ਘਾਟਾ ਕਾਹਦਾ ਫਿਰ? ਇੱਥੇ ਗੱਲਾਂ ਹੀ ਨਾ ਇਹੋ ਜਿਹੀਆਂ ਪਹੁੰਚਣ, ਜੇ ਆਪਾਂ ਆਪਣਾ ਦਿਮਾਗ ਨਾਲ ਸੋਚੀਏ ਤੇ।
ਸੋਚੀਏ, ਤੂੰ ਸਮਝਾਈ, ਤੇਰੇ ਕਹਿਣ ਤੇ ਖਰੇ ਦਵਿੰਦਰ ਮੰਨ ਜੇ ਤੇ ਉਹਨੇ ਸਮਝ ਵੀ ਜਾਣਾ ਵਾ।
ਕੋਈ ਨਹੀਂ, ਮੈਂ ਨਾ ਇਦਾਂ ਹੀ ਸਮਝਾਉਂਗੀ, ਸਹਿਜ ਸੁਭਾਅ ਨਾਲ ਸਮਝਾਊਂ, ਠੰਡੇ ਸੁਭਾਅ ਨਾਲ, ਵੀ ਚੱਲ ਕੋਈ ਨਹੀਂ, ਇਦਾਂ ਨਹੀਂ, ਇਦਾਂ ਕਰ, ਇਹ ਕਿਹੜੀ ਦੁੱਪਰ ਆਰੀ, ਜੇ ਤੂੰ ਨਾਲ ਲਾ ਕੇ ਰੱਖੇਗੀ ਤੇ ਤੈਨੂੰ ਵੀ ਤੇ ਚੱਲ ਉਹ ਆਪਣੀ ਕਹਿੰਦੀ ਆ।
ਆਪਣੀ, ਉਹੀ ਨਾ।
ਤੇ ਤੁਸੀਂ ਤੇੜ ਨਾ ਪਾਓ, ਚੰਗੇ ਨਹੀਂ ਲੱਗੀਦਾ।
ਤੁਸੀਂ
ਰਹਿ ਰਾਹ ਕੇ ਹੁਣ ਐਡੀ ਸਾਰੀ ਕੁੜੀ ਜਵਾਨ ਹੋ ਗਈ ਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਚੰਗੇ ਲੱਗਦੇ
ਗੱਲਾਂ ਕਰਨ ਆ? ਨਹੀਂ ਚੰਗੇ ਲੱਗੀਦਾ ਕਿ।
ਭੈਣ ਕਿੱਥੇ ਗਈ ਬੀਜੀ?
ਉਹ ਜਿਹੜੀ ਮਨਜੀਤ ਵੱਲ ਗਈ ਆ, ਆਂਹਦੀ ਮੈਂ ਮਿਲ ਆਵਾਂ।
ਅੱਛਾ।
ਮੈਂ ਜਾ ਮਿਲ ਆ।
ਠੀਕ।
ਆਂਹਦੀ ਪਿਛਲੀ ਵਾਰ ਗਿਆ ਸੀ, ਹਜੇ ਤਾਂ ਨਹੀਂ ਜਾਇਆ ਗਿਆ।
ਨਹਾ ਲਿਆ ਤੁਸੀਂ?
ਮੈਂ ਤਾਂ ਨਹਾ ਲਿਆ, ਟਾਈਮ ਹੀ ਬੜਾ ਲਾ ਆਈ ਆ।
ਉਹ ਟਾਈਮ ਲੱਗ ਗਿਆ ਫਿਰ, ਤੁਹਾਨੂੰ ਪਤਾ ਹੀ ਆ।
ਭੈਣ ਆਈ ਗੋਬਿੰਦਵਾਲ।
ਭੈਣ ਆਈ ਆ?
ਆਹੋ।
ਕਦੋਂ ਕੁ ਦੇ ਆਏ ਆ?
ਵਾਹਵਾ ਚਿਰ ਹੋ ਗਿਆ ਵਾ ਤੇ ਚਾਹ ਚੂ ਪੀ ਲਈ ਆ।
ਚੱਲ ਫਿਰ ਮੈਂ ਵੀ
ਉਧਰ ਗਏ ਮਨਜੀਤ ਵੱਲ।
ਫਿਰ ਮੈਂ ਮਿਲ ਕੇ ਆਉਣੀ ਆ।
ਮਿਲ ਆਓ।
ਇੱਕ ਤੇ ਆਉਂਦੇ ਹੀ ਪਤਾ ਨਹੀਂ ਇੱਧਰ ਵੜ ਜਾਂਦੀ ਆ, ਪਤਾ ਨਹੀਂ ਇੱਧਰ ਕੀ ਰੱਖਿਆ ਵਾ। ਸੌ ਗੱਲਾਂ ਕਰ ਦੇਣੀਆਂ ਇਹਨੇ, ਚੁਗਲੀਆਂ ਹੀ ਮਗਲੀਆਂ।
ਭੈਣੀਆਂ ਦਾ ਤੇ ਉਹ ਹੁੰਦਾ ਵਾ ਵੀ ਜਿਹੜਾ ਕੋਈ ਪੁੰਨ ਦਾਨ ਕਰ ਲੇ ਤੇ ਲੱਗ ਜਾਂਦਾ।
ਲੈ ਭੈਣ ਆਈ ਆ?
ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਠਾਕ ਆ?
ਹਾਂ, ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ ਸਿਹਤਾਂ?
ਠੀਕ ਆ, ਹਾਂ।
ਬਹਿ ਜਾਓ ਦੀਦੀ, ਭੈਣ ਮੈਂ ਚਾਹ ਰੱਖ ਕੇ ਆਈ, ਤੁਸੀਂ ਬਹੋ।
ਮਨਜੀਤ, ਚਾਹ ਤੇ ਮੈਂ ਹੁਣੇ ਪੀਤੀ ਆ।
ਤੇ ਪੀ ਕੇ ਹੀ ਆਉਂਦੇ ਸਾਰੇ, ਦੱਸ, ਤੁਸੀਂ ਬਹੋ।
ਹੋਰ ਭੈਣ ਸੁਣਾ, ਬੱਚਿਆਂ ਦੀ ਠੀਕ ਠਾਕ ਆ?
ਬਸ ਤੇ ਠੀਕ ਠਾਕ ਆ। ਤੇ ਤੂੰ ਕਿੱਥੋਂ ਆਈ ਦੁਪਹਿਰੇ? ਤੇ ਇਹੋ ਸਵਖਤੇ ਕੰਮ ਕਰ ਲੋ ਤੇ ਉਹਦੇ ਨਾਲ ਦੀ ਰੀਸ ਨਹੀਂ ਆ।
ਉਹ ਭੈਣ, ਗੱਲ ਤੇ ਤੇਰੀ ਵੀ ਠੀਕ ਆ, ਆ ਘਰ ਦਾ ਵੀ ਵੇਖਣਾ ਹੁੰਦਾ ਵਾ। ਧੁੱਪ ਤੇ ਮੈਂ ਮੰਨਦੀ ਵਾਂ ਵੀ ਚੜ੍ਹ ਜਾਂਦੀ ਆ, ਤੇ ਸਾਰੇ ਧੰਦਾਲ ਇੱਥੇ ਦੇ ਕਰਕੇ ਜਾ ਕੇ ਉੱਥੇ ਦੇ ਕਰਨੇ ਪੈਂਦੇ ਹਵੇਲੀ ਦੇ। ਉਧਰ ਨੂੰ ਤਾਂ ਕੋਈ ਮੂੰਹ ਨਹੀਂ ਕਰਦਾ। ਉਹ ਦੀਦੀ ਆ ਤੇ ਉਹ ਕਹਿੰਦੀ ਆ ਵੀ ਬਸ ਮੈਂ ਚੌਂਕੇ ਦਾ ਕਰਾਂ, ਮੈਨੂੰ ਉੱਥੇ ਨਾ ਜਾਣਾ ਪਵੇ। ਪਤਾ ਵੀ ਗੋਹਾ ਕੂੜਾ ਚੁੱਕਣਾ ਪੈਂਦਾ ਵਾ ਤੇ ਨਹੁੰਆਂ 'ਚ ਵੜ ਜਾਣਾ ਵਾ।
ਚੱਲ ਦਵਿੰਦਰ, ਹਵੇਲੀ ਦੀ ਗੱਲ ਛੱਡ ਤੂੰ, ਤੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਮੇਰੇ ਨਾਲ ਗੱਲ ਕਰਨੀ? ਕਰੋ ਭੈਣ, ਕਿਹੜੀ ਕਰਨੀ ਆ?
ਆਹ ਜਿਹੜੀ ਕੁੜੀ ਵਾਲੀ ਗੱਲ ਕੀ ਹੋਣ ਡਈ, ਇਹ ਕਿਹੜੀਆਂ ਹੁਣ ਨਵੀਆਂ ਪੁੱਟ ਕੇ ਗੱਲਾਂ ਬਹਿ ਗਈਆਂ ਈ?
ਲੈ, ਆਉਂਦੇ ਹੀ ਬਸ ਤੁਹਾਡੇ ਉਹ ਗੱਲ ਪਾਤੀ ਕੰਨ 'ਚ ਖਾਨੇ 'ਚ।
ਵੇਖ ਨੀ, ਤੂੰ ਮੈਨੂੰ ਦੁੱਪਰ ਆ ਰਹੀ ਕਿ ਜਾਂ ਮੈਨੂੰ ਉਹ ਦੁੱਪਰ ਆ ਰਹੇ ਆ?
ਭੈਣ, ਮਾੜੀ ਗੱਲ ਮੈਂ ਕੋਈ ਨਹੀਂ ਕੀਤੀ, ਮੈਂ ਕੀਤੀ ਸਿਆਣੀ ਗੱਲ। ਵੇਖ ਭੈਣ, ਇਹਨਾਂ ਮੇਰੇ ਪੁੱਤ ਨੂੰ ਨਾ ਪੁੱਤ ਮੰਨਿਆ ਹੀ ਨਹੀਂ ਸ਼ੁਰੂ ਤੋਂ। ਵੇਖ, ਮੇਰੇ ਪੁੱਤ ਦੇ ਹੁੰਦਿਆਂ ਹੋਇਆਂ ਇਹਨਾਂ ਆਪਣੀ ਭੈਣ ਦੀ ਕੁੜੀ ਲਿਆ ਕੇ ਪਾਲੀ, ਤੇ ਮੈਂ ਤਾਂ ਵੀ ਨਹੀਂ ਹੋ ਪਰੇ ਕਰ ਛੱਡਿਆ ਵੀ ਚੱਲ ਧੀ ਧਿਆਣੀ ਆ, ਹੈਂ।
ਦਵਿੰਦਰ, ਆਹ ਗੱਲ ਨਹੀਂ ਕਰਨੀ। ਤੂੰ ਕਹਿੰਦੀ ਆ ਨਾ ਪੁੱਤ, ਇਸੇ ਪੁੱਤ ਨੇ ਤੇ ਵੇਖਣਾ ਵਾ, ਤੇਰੇ ਪੁੱਤ ਨੇ ਤੇ ਤੈਨੂੰ ਵੇਖਣਾ ਤੇ ਉਹਨਾਂ ਨੂੰ ਵੇਖਣਾ ਵਾ। ਤੇ ਕੁੜੀ ਦੀ ਤੇ ਮਾਂ ਮਰ ਗਈ ਸੀ ਜਦੋਂ 3 ਦਿਨਾਂ ਦੀ ਕੁੜੀ ਸੀ, ਜਦੋਂ ਝੋਲੀ ਚ ਪਵਾ ਲਈ।
ਮਾਂ ਉਦੋਂ ਜੀਂਦੀ ਸੀ ਜਦੋਂ ਕੁੜੀ ਲਿਆਂਦੀ ਸੀ। ਭੈਣ, ਤੂੰ ਮੈਨੂੰ ਉਹ ਗੱਲ ਉਹ ਨਾ ਮੱਤ ਤੇ ਪੜਦਾ ਨਾ ਪਾ ਮੇਰੀ ਤੇ, ਠੀਕ ਆ? ਮੈਂ ਉਹਨੂੰ ਧੀ ਵਾਂਗੂ ਮੰਨਦੀ ਆ ਤੇ ਮੈਂ ਗਲਤ ਵੀ ਨਹੀਂ ਕੁਛ ਆਖਿਆ।
ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਤਾਂ ਡਈ ਕਰਨ, ਤੂੰ ਮੇਰੀ ਗੱਲ ਮੰਨਦੀ ਆ ਤੇ ਦਿਮਾਗ 'ਚ ਬਹਾਲ ਵੀ ਲੈਂਦੀ ਆ। ਇਹ ਤੂੰ ਗੱਲਾਂ ਇਹੋ ਜਿਹੀਆਂ ਕਰਦੀ ਤੇ ਤੂੰ ਗਾੜੀ ਸੋਭਾ ਲਾ ਕੇ ਸਾਰੇ ਕੰਮ ਕਰ ਹਾਂ, ਤੂੰ ਕਿਉਂ ਡਈ? ਤੂੰ ਸੋਭਾ ਲੈ ਉਹਨਾਂ ਕੋਲ।
ਤੇ ਸੋਭਾ ਲੈਣ ਡਈ, ਲੈਣ ਕਿਉਂ ਨਹੀਂ ਡਈ?
ਤੇ ਫਿਰ ਆਹ ਗੱਲ ਵਿੱਚੋਂ ਆਹ ਕਿੱਥੋਂ ਗੱਲਾਂ ਆ ਗਈਆਂ ਨੀ? ਜੇ ਆਹ ਗੱਲ ਸੋਭਾ ਡਈ ਆ ਤੂੰ ਕਰਨ ਤੇ ਆਹ ਗੱਲਾਂ ਕਿੱਥੋਂ ਆ ਗਈਆਂ ਫਿਰ?
ਹਾਏ ਹਾਏ, ਮੈਂ ਹਾਂ ਕੁੜੀ ਲਈ ਜੋੜੋ ਜੋੜੋ ਜਿੰਨਾ ਜੋੜਿਆ ਜਾਂਦਾ, ਵਧੀਆ ਗਹਿਣਾ ਗੱਟਾ ਪਾਵਾਂਗੇ, ਕੱਲ ਨੂੰ ਮੈਨੂੰ ਵੀ ਸੋਭਾ ਆਊ ਵੀ ਧੀ ਵਿਆਹੀ ਗੱਜ ਵੱਜ ਕੇ ਵੱਡੇ ਖਾਨਦਾਨ ਚ। ਤੁਸੀਂ ਤੇ ਫਿਰ ਉਹ ਗੱਲ ਕਰਦੀਆਂ ਜੇ।
ਪਹਿਲਾਂ ਮੇਰੀ ਗੱਲ ਸੁਣਨੀ।
ਦਵਿੰਦਰ ਕਹਦੇ ਤੇ ਬੁਰੀ।
ਨਹੀਂ, ਤੂੰ ਬੋਲਿਆ ਘੱਟ ਕਰ, ਮੇਰੀ ਗੱਲ ਸਮਝ। ਤੂੰ ਕਹਿੰਦੀ ਆ ਵੀ ਕੁੜੀ ਨੂੰ ਉੱਥੇ ਪਾ ਦੋ ਸਰਕਾਰੀ ਸਕੂਲੇ, ਕਿਉਂ ਪਾ ਦੋ?
ਹਾਏ ਹਾਏ, ਸਰਕਾਰੀ ਸਕੂਲ ਮਾੜੇ ਆ?
ਕੁੜੀਆਂ ਮਾੜੀਆਂ ਵਾ? ਤੂੰ ਕੁੜੀ ਨੂੰ ਦੁੱਪਰ ਦੀ ਫਿਰ ਸਮਝ ਛੱਡਿਆ ਵਾ।
ਮੇਰੇ ਨਾਲ ਇੱਥੇ ਹੀ ਮੱਥਾ ਲਾਉਣ ਲੱਗ ਗਈ, ਜੇ ਅਗਲੀ ਨੇ ਸੁਣ ਲਿਆ ਗਵਾਂਢਣ ਨੇ ਬੱਤੀ ਬੱਤੀ ਗੱਲਾਂ ਬਣਾਉਣੀਆਂ ਵਾ। ਆਹੋ, ਘਰ ਆ ਜਾਂਦੀ ਹਾਂ। ਉਹੋ ਜੀ ਉਹ ਤੈਨੂੰ ਆਉਂਦਿਆਂ ਹੀ ਚਾਹ ਪਾਣੀ ਪਤਾ ਨਹੀਂ ਦਿੱਤਾ ਕਿ ਨਹੀਂ, ਚੁੱਕ ਦਿੱਤਾ। ਜਦੋਂ ਆਪੋ ਆਪਣੇ ਰਾਹ ਹੋਣ ਨਾ ਤੇ ਘਰ ਇਦਾਂ ਹੀ ਪਾੜਦੇ ਹੁੰਦੇ ਆ। ਮੇਰਾ ਨਹੀਂ ਕੋਈ ਦੁੱਖ ਸਮਝਦਾ। ਉਹ ਥੋੜੇ ਜਿਹੇ ਤਿੰਨ ਚਾਰ ਖਰਚੇ ਪੈ ਗਏ ਸੀ, ਉਹਨਾਂ ਕਰਕੇ ਥੋੜਾ ਜਿਹਾ ਹੱਥ ਟਾਈਟ ਹੋ ਗਿਆ। ਤੇ ਮਾੜਾ ਵੀ ਮੈਂ ਕੀ ਕਹਿਤਾ ਵੀ ਕੁੜੀ ਸਰਕਾਰੀ ਸਕੂਲੇ ਪਾ ਦੋ, ਉੱਥੇ ਪੜ੍ਹਾਈ ਕਿੰਨੀ ਵਧੀਆ ਵਾ। ਤੇ ਬਸ ਇਹਨਾਂ ਗੱਲ ਹੀ ਟਾਲ ਤੇ ਚੜਾਤੀ ਆ।
ਮੇਰੀ ਗੱਲ ਸੁਣ, ਤੇ ਜੇ ਕਿਤੇ ਉਹਦੇ ਢਿੱਡੋਂ ਹੀ ਇਹੋ ਕੁੜੀ ਹੋ ਜਾਂਦੀ ਤੇ ਫੇਰ ਤਾਂ ਵੀ ਤੂੰ ਇਹੋ ਜਿਹਾ ਦੂਜਾ ਰੱਖਣੀਆਂ ਸੀ?
ਵੇਖ ਭੈਣ, ਲਿਆਂਦੀ ਸੀ ਨਾ, ਲਿਆਂਦੀ ਸੀ ਨਾ ਕੁੜੀ। ਮੈਂ ਮੱਥੇ ਤਰੇਲੀ ਨਹੀਂ ਪਾਈ ਵੀ ਚੱਲ ਧੀ ਆ। ਵੇਖ, ਪੜਾਉਣ ਡਏ ਆ, ਲਿਖਾਉਣ ਡਏ, ਹਰ ਇੱਕ ਚੀਜ਼ ਜਿੱਦਾਂ ਦੀ ਗੌਰਵ ਦੀ ਚੀਜ਼ ਹੁੰਦੀ, ਉਦਾਂ ਦੀ ਉਹਦੀ ਹੁੰਦੀ ਹੈ। ਤੇ ਹੁਣ ਇਹ ਥੋੜੀ ਆ ਵੀ ਹੁਣ ਮੇਰੇ ਮੁੰਡੇ ਦੀ ਬਰਾਬਰੀ ਕਰੇ ਵੀ ਉਹਨੂੰ ਤੇ ਹੁਣ ਵੱਡਾ ਹੋ ਕੇ ਪੜ੍ਹ ਲਿਖ ਜਾਊ ਤੇ ਸਰਕਾਰੀ ਨੌਕਰੀ ਮਿਲ ਜੂ, ਕੱਲ ਨੂੰ ਸਾਰਿਆਂ ਨੂੰ ਉਹਨੇ ਵੇਖਣਾ ਵਾ। ਤੇ ਧੀ ਆ, ਇਹਨੇ ਤੇ ਬਗਾਨੇ ਘਰ ਚੱਲ ਜਾਣਾ। ਇਹ ਤੇ ਆਂਦੇ ਆ ਜੱਜ ਵਕੀਲ ਦੇ ਕੋਰਸ ਕਰਾਉਣੇ ਆ, ਇਹ ਤੇ ਫਿਰ ਇਹਨਾਂ ਦੀਆਂ ਗਲਤੀਆਂ ਵਾ ਤੇ ਖਰਚਾ ਨਹੀਂ ਵੇਂਦੇ। ਚਾਦਰ ਵੇਖ ਕੇ ਪੈਰ ਨਾ ਪਸਾਰਨੇ ਚਾਹੀਦੇ ਆ।
ਤੇਰਾ ਕੀ ਬਣੂਗਾ ਤੇਰਾ? ਤੂੰ ਤੇ ਕਿਤੇ ਆ ਪਟੜੀ ਤੋਂ ਹੀ ਥੱਲੇ ਉਤਰ ਗਈ ਆ।
ਫਿਰ ਘਰ ਦੀਂਹਦਾ ਮੈਨੂੰ।
ਤੈਨੂੰ ਸਮਝਾਵਾਂ ਹੁਣ?
ਘਰ ਦੀਂਹਦਾ ਵਾ।
ਮੈਂ ਤੇ ਤੈਨੂੰ ਕਿਹਾ ਸੀ ਵੀ ਸਮਝ ਜਾ, ਤੇ ਤੂੰ ਤੇ ਉਹ ਤਾਂ ਹੀ
ਭੈਣ ਚੰਗਾ, ਜੇ ਦਵਿੰਦਰ ਕਹਿ ਦੇ ਨਾ ਤੇ ਦਵਿੰਦਰ ਤੁਹਾਨੂੰ ਮਾੜੀ ਲੱਗਦੀ ਆ, ਜ਼ਹਿਰ ਵਰਗੀ ਲੱਗਦੀ ਆ। ਦਵਿੰਦਰ ਕਹਿੰਦੀ ਬੁਰੀ ਲੱਗਦੀ ਸਾਰਿਆਂ ਨੂੰ। ਹਾਂ।
ਲੈ ਲਾ, ਕੀ ਆਂਦੇ ਹੁੰਦੇ ਵੀ ਸਮਝਾਉਣ ਬੈਠੀ ਤੇ ਉਹ ਤੇ ਮੈਨੂੰ ਹੀ ਸਮਝਾ ਗਈ ਆ। ਮੈਨੂੰ ਕਹਿੰਦੇ ਗੱਲ ਕਰ ਇਹਦੇ ਨਾਲ। ਮੈਨੂੰ ਤੇ ਉਹ ਗੱਲ ਵੀ ਬੁਰਿਆਂ ਦਾ ਵਦਾ ਕਹਿ ਦਿੰਦੇ, ਬੁਰੀ ਬਣਨ ਨੂੰ ਮੈਂ ਵਾ। ਆਪੋ ਆਪਣਾ ਘਰ ਦਾ ਸਾਂਭਣ ਉਹ ਗੱਲ ਵੀ।
ਭੂਈ ਜੀ, ਮੰਮਾ ਕਹਿੰਦੇ ਆ ਕੇ ਰੋਟੀ ਖਾ ਲਓ।
ਰੋਟੀ ਪੱਕ ਗਈ ਆ?
ਹਾਂਜੀ।
ਲੈ ਮੇਰੇ ਪੁੱਤ, ਇੱਥੇ ਗੱਲ ਸੁਣ। ਮੇਰਾ ਪੁੱਤ ਪੜ੍ਹਦਾ ਹੁੰਦਾ ਨਾ?
ਹਾਂਜੀ।
ਤੇ ਚੰਗੀ ਤਰ੍ਹਾਂ ਪੜ੍ਹਿਆ ਕਰ, ਵਧੀਆ ਤਰੀਕੇ ਨਾਲ ਨੰਬਰ ਚੰਗੇ ਲਿਆਉਣੇ ਆ ਤੇ ਕੁਛ ਬਣ ਕੇ ਦੱਸਣਾ। ਵੇਖ ਲੈ ਤੇਰਾ ਮਾਂ ਪਿਓ ਕਿੰਨਾ ਖਰਚਾ ਕਰਨ ਡਿਆ ਵਾ।
ਆਪਣੇ ਪਿਓ ਦੀ ਨਾ ਐ ਕਿਤੇ ਸੋਹਣੀ ਵੱਡੀ ਇੱਜ਼ਤ ਬਣਾਉਣੀ ਆ।
ਹਾਂਜੀ।
ਠੀਕ ਆ ਨਾ?
ਠੀਕ। ਕੋਈ ਮੈਂ ਪੜ੍ਹਦੀ ਤੇ ਬਹੁਤ ਸੋਹਣਾ ਵਾ ਤੇ ਪਰ ਇੱਕ ਵਾਰੀ ਮੰਮਾ ਹੁਣਾਂ ਨੂੰ ਕਹਿ ਦਿਓ ਕਿ ਮੈਨੂੰ ਸਰਕਾਰੀ ਸਕੂਲੇ ਨਾ ਪਾਉਣ।
ਕੌਣ ਆਂਦਾ ਸਰਕਾਰੀ ਸਕੂਲੇ ਪਾਉਣਾ ਵਾ?
ਆਹ ਕਹਿਣ ਡੇ ਚਾਚੀ ਜੀ ਹੁਣੀ ਕਹਿਣ ਡੇ ਸੀ।
ਕੋਈ ਗੱਲ ਨਹੀਂ, ਉਦਾਂ ਹੀ ਗੱਲ ਕਰਦੇ ਹੋਣੇ ਆ। ਉਦਾਂ ਹੀ ਪੁੱਤ ਘਰ 'ਚ ਗੱਲ ਕਿਸੇ ਵੇਲੇ ਕਰਨੀ ਪੈਂਦੀ ਨਾ।
ਠੀਕ ਠੀਕ।
ਤੂੰ ਨਾ ਮੇਰਾ ਪੁੱਤ ਇਹੋ ਜਿਹੀ ਨਾ ਸੁਣਿਆ ਕਰ, ਤੂੰ ਆਪਣੀ ਪੜ੍ਹਾਈ ਵੱਲ ਧਿਆਨ ਰੱਖਿਆ ਕਰ, ਚੰਗਾ?
ਹਾਂਜੀ ਹਾਂਜੀ।
ਹਾਂ, ਚੱਲ ਚੱਲੀਏ ਫਿਰ।
ਚਲੋ।
ਲਓ, ਮੈਂ ਚਾਹ ਲੈ ਕੇ ਆਈ ਤੇ ਤੁਸੀਂ ਤੁਰ ਪਏ।
ਕਹਿਣ ਡਈ ਸੀ ਵੀ ਰੋਟੀ ਖਾ ਲਾ।
ਤੇ ਚਾਹ ਹੁਣ?
ਵੇਖ ਲਾ, ਕਹਿੰਦੇ ਨਾ ਸਮਝਾਓ, ਉਹ ਸਾਰੀ ਬੁਰਿਆਈ ਜਿਹੜੀ ਉਹ ਫਿਰ ਮੇਰੇ ਮੱਥੇ ਲੱਗੀ ਆ। ਮੈਨੂੰ ਝੱਟ ਬੁਰਿਆ ਬਣਾਉਣ ਨੂੰ ਇਹ ਸਾਰਾ ਟੱਬਰ ਹੀ ਉਹ।
ਇਸੇ ਕਰਕੇ ਤੇ ਭੈਣ ਆਪਾਂ ਇਹਨਾਂ ਨੂੰ ਕਹਿੰਦੇ ਨਹੀਂ ਹੈਗੇ। ਤੈਨੂੰ ਪਤਾ ਨਾਲੇ ਉਹ ਕਿਸੇ ਦੀ ਗੱਲ ਖਵਾ ਨਹੀਂ ਸਕਦੀ, ਜੇ ਉਹਨੂੰ ਕਹੋ ਤੇ ਉਹ ਗਾੜੀ ਪੈਂਦੀ ਸਿਰ ਦੇ ਵਾਲਾਂ ਨੂੰ। ਪਤਾ ਹੀ ਨਹੀਂ ਕਦੀ ਕਿ ਪਤਾ ਤੇ ਮੈਨੂੰ ਵੀ ਸਭ ਗੱਲਾਂ ਦਾ ਹੈਗਾ ਹੀ ਆ।
ਵੇਖ ਲਾ, ਸਮਝਾਉਣ ਬੈਠੀ ਆ ਤੇ ਕਿਤੇ ਉਹਨੂੰ ਤੇ ਪਤਾ ਹੀ ਨਹੀਂ ਵੱਡਾ ਕੋਈ ਸਮਝਾਉਣ ਡਿਆ ਜਾਂ ਨਹੀਂ। ਦੋ ਤਿੰਨ ਵਾਰ ਤੇ ਚਾਹ ਪੀ ਲਈ ਆ ਤੇ ਹੁਣ ਤੇ ਭੁੱਖ ਹੀ ਮਰ ਗਈ ਆ।
ਲੈ ਭੈਣ, ਐਡੇ ਐਡੇ ਲੰਮੇ ਦਿਨ ਵਾ, ਭੁੱਖ ਕਿੱਦਾਂ ਨਹੀਂ ਗੀ?
ਰੋਟੀ ਕੀ ਖਾਣੀ?
ਮੈਂ ਕਿਹਾ ਥੋੜੀ ਜਿਹੀ ਚਟਨੀ ਬਣਾ ਲੈਣੀ, ਰੋਟੀ ਤੇ ਬਣ ਗਈ ਸੀ। ਮੈਂ ਸਿੰਮੂ ਨੂੰ ਤਾਂ ਹੀ ਭੇਜਿਆ, ਮੈਂ ਭੂਈ ਨੂੰ ਕਿਹਾ ਰੋਟੀ ਖਾ ਲਾ।
ਮੇਰੀ ਗੱਲ ਸੁਣ।
ਹਾਂ।
ਆਹ ਕੀ ਕਰਾਇਆ ਹੱਥ ਤੇ ਤੂੰ?
ਇਹ ਪ੍ਰੈਸ ਲੱਗ ਗਈ ਜੇ।
ਹਾਏ ਹਾਏ, ਆਹ ਕਿੱਦਣ ਦੀ ਲਵਾਈ ਆ?
ਯੂਨੀਫਾਰਮ ਡਈ ਸੀ ਪ੍ਰੈਸ ਕਰਨ ਬੱਚਿਆਂ ਦੀ ਤੇ ਪ੍ਰੈਸ ਲੱਗ ਗਈ। ਮੈਂ ਹਾਂ ਦਵਿੰਦਰ ਬੜੀ ਗੁੱਸੇ ਚ ਆਈ, ਕੋਈ ਗੱਲ ਹੋਈ?
ਆਹੋ, ਤੇ ਫਿਰ ਹੁਣ ਕਿਹਾ ਤੇ ਉਹਨੂੰ ਹੈ ਵਾ।
ਹਾਂ।
ਸਮਝਾਇਆ ਵਾ, ਕੋਈ ਨਹੀਂ ਸਮਝ ਜੂਗੀ।
ਪਤਾ ਨਹੀਂ ਭੈਣ, ਹੁਣ ਹੀ ਇਦਾਂ ਕਰਨ ਡਿਆ ਪਈ ਆ। ਪਹਿਲਾਂ ਤੇ ਚੰਗੀ ਭਲੀ ਸੀ, ਨਿੱਕੀ ਨਿੱਕੀਆਂ ਗੱਲਾਂ ਤੋਂ ਬੜਾ ਹੀ ਕਰਦੀ ਆ। ਕੋਈ ਚੀਜ਼ ਵੀ ਖਾਣ ਪੀਣ ਵਾਲੀ ਆਂਦੀ ਹੋਵੇ ਨਾ ਤੇ ਉਹ ਵੀ ਜਿਹਨੇ ਅੱਗੇ ਫਰਿੱਜ 'ਚ ਰੱਖਦੀ ਹੁੰਦੀ ਸੀ, ਉਹਨੂੰ ਗਾਂਹ ਪਿਛਾਂਹ ਰੱਖਦੀ ਆ। ਜਿੱਦਾਂ ਮਰਜ਼ੀ ਵੀ ਆ। ਅਸੀਂ ਤਾਂ ਸਿੰਮੂ ਨੂੰ ਆਪਣੀ ਬਣਾਇਆ। ਮੈਨੂੰ ਤਾਂ ਕਦੀ ਨਹੀਂ ਅਜੇ ਤੱਕ ਫੀਲ ਹੋਇਆ ਵੀ ਉਹ ਮੇਰੀ ਬੇਟੀ ਨਹੀਂ ਆ। ਕਿੰਨੇ ਚਾਵਾਂ ਰੀਝਾਂ ਨਾਲ ਪੜ੍ਹਾਉਣ ਡਏ ਆ। ਏਦਾਂ ਨਾ ਤੇਰੇ ਵੀਰ ਦਾ ਵੀ ਮਨ ਬੜਾ ਉਦਾਸ ਜਿਹਾ ਹੁੰਦਾ, ਥੋੜ੍ਹਾ ਜਿਹਾ ਸਮਝਾਉਣਾ ਸੀ ਵੀ ਦਿਲ ਦੁਖਦਾ ਵਾ ਏਦਾਂ।
ਨਹੀਂ, ਮੈਂ ਤੇ ਬਥੇਰਾ ਸਮਝਾਇਆ, ਤੂੰ ਕਿਉਂ ਇਦਾਂ ਦਾ ਸੋਚਣ ਡਈ ਆ? ਤੂੰ ਤੇ ਲੰਮੀਆਂ ਪੀਂਘਾਂ ਪਾ ਕੇ ਬਹਿ ਗਈ। ਜਦੋਂ ਮੈਂ ਤੈਨੂੰ ਕਿਹਾ ਨਾ ਵੀ ਨਹੀਂ ਕੁਛ ਕਹਿੰਦੀ, ਤੇ ਫੇਰ ਤੂੰ ਕਿਉਂ ਹਾਂ ਡਈ ਇੰਨੀਆਂ ਟੈਨਸ਼ਨਾਂ ਲੈਣ?
ਸੋਚਣ ਵਾਸਤੇ ਮਜਬੂਰ ਹੁੰਦਾ ਮਨ। ਇੱਥੇ ਨਾ ਇੱਥੇ ਸੱਟ ਵੱਜਦੀ ਆ ਕਿ ਜੇ ਸਾਡੀ ਆਪਣੀ ਹੁੰਦੀ, ਜੇ ਸਾਨੂੰ ਰੱਬ ਨੇ ਪੁੱਤ ਨਹੀਂ ਦਿੱਤਾ ਤੇ ਅਸੀਂ ਤੇ ਆਪਣੇ ਜੀਣ ਦਾ ਇੱਕ ਸਹਾਰਾ ਲੱਭਿਆ ਵਾ।
ਨਹੀਂ, ਤੁਸੀਂ ਤਾਂ ਘਰ 'ਚ ਜਿਹੜੇ ਪਵਾੜੇ ਪਾਉਣੇ ਪਾਉਣੇ, ਤੁਸੀਂ ਆ ਕੁੜੀ ਨੂੰ ਸੁਣਾ ਸੁਣਾ ਕੇ ਏਦਾਂ ਮੈਨੂੰ ਤੇ ਲੱਗਦਾ ਵੀ ਕੁੜੀ ਨੂੰ ਤੁਸੀਂ ਆਪਣੇ ਤੋਂ ਆਪੇ ਤੋਂ ਦੂਰ ਕਰ ਲੈਣਾ ਵਾ।
ਨਹੀਂ ਪੜ੍ਹਨ ਪੜ੍ਹਨ ਡਈ ਅੰਦਰ, ਬੱਚੇ ਆਪਣੇ ਹਿਸਾਬ ਨਾਲ ਸੋਚਦੇ ਆ, ਉਹਨੂੰ ਇਹਨਾਂ ਗੱਲਾਂ ਦਾ ਤਾਂ ਨਹੀਂ ਪਤਾ। ਉਹ ਇਹ ਕਹਿੰਦੀ ਮੰਮੀ ਮੇਰੀਆਂ ਕਿੰਨੀਆਂ ਸਹੇਲੀਆਂ ਵਾ ਉੱਥੇ, ਕਲਾਸ ਟੀਚਰ, ਮੈਂ ਆਪਣਾ ਸਕੂਲ ਨਹੀਂ ਛੱਡਣਾ।
ਮੈਂ ਉਹਨੂੰ ਸਮਝਾਤਾ ਵਾ, ਕੋਈ ਗੱਲ ਨਹੀਂ ਕਰਦੀ, ਤੇ ਤੁਸੀਂ ਨਹੀਂ ਕਰਨੀ ਦੋਵਾਂ ਜਣਿਆਂ ਨੇ ਕੋਈ ਵੀ ਗੱਲ।
ਮੈਂ ਤੇ ਅੱਗੇ ਨਹੀਂ ਕਦੀ ਕੋਈ ਗੱਲ ਕੀਤੀ।
ਆਹੋ, ਕੋਈ ਨਹੀਂ, ਮੈਂ ਆਪੇ ਕਹਿਤਾ ਵਾ।
ਹਾਂ।
ਉਹਦੇ ਪੈ ਗਈ ਖਾਨੇ 'ਚ ਗੱਲ।
ਹਾਂ।
ਹੁਣ ਨਹੀਂ ਕੋਈ ਗੱਲ, ਚੰਗਾ?
ਤੇ ਥੋੜ੍ਹਾ ਜਿਹਾ ਜੋਬਨ ਨੂੰ ਵੀ ਸਮਝਾ ਕੇ ਜਾਇਓ।
ਤੇ ਜੋਬਨ ਮੈਨੂੰ ਟੱਕਰਿਆ ਨਹੀਂ ਅਜੇ ਤੱਕ, ਤੇ ਉਹਨੂੰ ਮੈਂ ਕਿੱਥੋਂ ਸਮਝਾਦਾ?
ਆ ਤੁਹਾਡੀ ਰੋਟੀ ਖਾਂਦੇ ਖਾਂਦੇ ਆ ਜਾਣਾ ਵਾ। ਮੈਂ ਲਾਇਆ ਫੋਨ, ਮੈਂ ਭੈਣ ਆਈ ਆ।
ਹੁਣ ਕੰਮ ਧੰਦਾ ਕਰਨ ਡੇ, ਚੱਲ ਕਰ ਲੈਂਦੇ ਕੰਮ, ਕੋਈ ਗੱਲ ਨਹੀਂ। ਹੁਣ ਉਹਨਾਂ ਨੂੰ ਘਲਾ ਦੇ ਤੂੰ ਆਪ ਹੀ।
ਭੈਣ ਭਰਾ ਵੀ ਮਸਾਂ ਆਇਆ ਹੁੰਦਾ ਟਾਈਮ ਕੱਢ ਕੇ। ਬਸ ਮੈਂ ਝੱਟ ਗ੍ਰਾਈਂਡ ਕਰ ਲੈਣੀ ਚਟਨੀ ਤੇ ਮੈਂ ਲਿਆਉਣੀ ਰੋਟੀ ਪਾ।
ਚੱਲ ਮੈਂ ਉੱਧਰ ਵੇਖ ਕੇ ਆਉਂਦੀ ਓਨਾ ਚਿਰ ਤੁਹਾਡੀਆਂ ਮਿਰਚਾਂ ਮੁਰਚਾਂ ਭਿੰਡੀਆਂ ਬੀਜੀਆਂ ਤੂੰ ਜਿਹੜੀਆਂ ਤੁਸੀਂ।
ਮੰਮਾ ਜੀ, ਗੱਲ ਸੁਣਿਓ।
ਹਾਂ।
ਮੰਮਾ ਜੀ, ਭੂਈ ਨੇ ਰਹਿਣਾ ਅੱਜ?
ਨਹੀਂ ਪੁੱਤ, ਕਿੱਥੇ ਰਿਹਾਂ ਸਰਦਾ ਵਾ, ਚੱਲ ਜਾਣਾ ਵਾ।
ਅੱਛਾ, ਤੇ ਮੰਮਾ ਜੀ, ਗੌਰਵ ਕੋਲ ਇੰਨਾ ਸੋਹਣਾ ਸਾਈਕਲ ਆ ਤੇ ਮੈਨੂੰ ਵੀ ਸਾਈਕਲ ਲਿਆ ਦਿਓ ਹਾਂ। ਹੁਣ ਤੇ ਨਾਲੇ ਛੁੱਟੀਆਂ ਵੀ ਪਈਆਂ ਆ, ਚਲਾ ਵੀ ਸਕਦੀ ਮੈਂ।
ਮੇਰੀ ਗੱਲ ਸੁਣ ਪੁੱਤ, ਘਰ ਦੇ ਵਿੱਚ ਦੋ ਦੋ ਸਾਈਕਲ ਥੋੜੇ ਲੈਣੇ, ਇੱਕ ਸਾਈਕਲ ਹੈਗਾ ਨਾ। ਗੌਰਵ ਕਿਹੜਾ ਸਾਰਾ ਦਿਨ ਸਾਈਕਲ ਹੀ ਚਲਾਉਂਦਾ ਰਹਿੰਦਾ? ਜਦੋਂ ਨਹੀਂ ਨਾ ਚਲਾਉਂਦਾ ਹੁੰਦਾ, ਉਦੋਂ ਤੂੰ ਚਲਾ ਲਿਆ ਕਰ।
ਮੰਮਾ ਕਿੱਥੇ, ਕੱਲ ਮੈਂ ਵੀਰ ਜੀ ਕੋਲ ਬੜੀ ਰਿਕਵੈਸਟ ਕੀਤੀ ਸੀ ਕਿ ਮੈਨੂੰ ਸਾਈਕਲ ਚਲਾ ਲੈਣ ਦੇ, ਪਰ ਉਹਨੇ ਮੈਨੂੰ ਹੱਥ ਹੀ ਨਹੀਂ ਲਾਉਣ ਦਿੱਤਾ ਸਾਈਕਲ ਨੂੰ।
ਚੱਲ ਕੋਈ ਗੱਲ ਨਹੀਂ, ਮੈਂ ਕਹੂੰਗੀ ਉਹਨੂੰ।
ਠੀਕ ਕਿਹਾ ਤੁਸੀਂ। ਮੰਮਾ ਵੀ ਕਿੰਨੇ ਹੀ ਭੋਲੇ ਆ। ਮੰਮਾ ਨੂੰ ਕਿੱਦਾਂ ਦੱਸਾਂ ਕਿ ਉਹ ਮੇਰੇ ਨਾਲ ਕਿੰਨੀਆਂ ਚਲਾਕੀਆਂ ਕਰਦੇ। ਜੇ ਮੈਂ ਸਾਰੀ ਗੱਲ ਦੱਸੀ ਤੇ ਫੇਰ ਘਰ 'ਚ ਲੜਾਈ ਪੈਣੀ। ਚੱਲ ਮਣਾ, ਪੜ੍ਹਨ ਦੀ ਸਵੇਰ ਦੀ ਡਈ ਆ, ਮੈਂ ਬਾਹਰ ਜਾ ਕੇ ਖੇਡ ਹੀ ਲੈਂਦੀ ਉਦਾਂ ਹੀ ਥੋੜਾ ਜਿਹਾ।